ਬਾਬਾ ਜੀ, ਨਿਸ਼ਾਨ ਸਾਹਿਬ ਦੀ ਆੜ ਦੇ ਵਿੱਚ ਲੋਕ ਕਬਜ਼ੇ ਕਰ ਰਹੇ ਆ।
ਨਿਸ਼ਾਨ ਸਾਹਿਬ ਦੀ ਆੜ ਦੇ ਵਿੱਚ ਇਹ ਬੰਦਾ ਤੇ ਕਬਜ਼ਾ ਕਰ ਰਿਹਾ, ਜਿਸ ਤੇ ਨਾ ਕਬਜ਼ਾ ਕਰ ਰਿਹਾ ਜੀ ਇਹ। ਜੋ ਨਿਸ਼ਾਨ ਸਾਹਿਬ ਲਗਾ ਕੇ ਸਾਡੇ ਗੁਰੂ ਮਹਾਰਾਜ ਦਾ ਨਿਸ਼ਾਨ ਸਾਹਿਬ ਲਿਆ ਕੇ ਉਹਦੀ ਬੇਅਦਬੀ ਕਰ ਰਿਹਾ।
ਆਹ ਦੇਖੋ ਕਿਵੇਂ ਦਾਰੂ ਦੀਆਂ ਬੋਤਲਾਂ ਇੱਥੇ ਪਈਆਂ ਨੇ। ਕਿਵੇਂ ਕੀ ਲੱਗਦਾ ਹੈ ਕਿ ਮਤਲਬ ਕੀ ਕਰਨਾ ਕੀ ਚਾਹੁੰਦੇ, ਕੀ ਦਿਖਾਉਣਾ ਚਾਹੁੰਦੇ ਨੇ ਲੋਕ ਇਹ ਕਰਕੇ?
ਅਸੀਂ ਕਿਸੇ ਨੂੰ ਨਹੀਂ ਕਹਾਂਗੇ, ਇਹ ਖੁਦ ਕਰਾ ਰਹੇ ਨੇ ਜੀ। ਅਸੀਂ ਇਹ ਹੋਣ ਨਹੀਂ ਦਿਆਂਗੇ। ਜਦ ਅਸੀਂ ਆਪਣਾ ਨੀਲਾ ਨਿਸ਼ਾਨ ਚਲਾਵਾਂਗੇ ਇੱਥੇ ਤੇ ਨਿਸ਼ਾਨ ਚਲਾ ਕੇ ਆਪਣੀ ਸਾਫ ਸਫਾਈ ਇੱਥੇ ਕਰਾਂਗੇ ਜੀ।
ਲੁਧਿਆਣੇ ਦੇ ਐਸੇ ਬਹੁਤ ਸਾਰੇ ਖੁਲਾਸੇ ਕਰਦੇ ਹਾਂ ਜਿੱਥੇ ਲਗਾਤਾਰ ਬੇਅਦਬੀ ਦੇ ਵੀ ਮਾਮਲੇ ਹੁੰਦੇ ਨੇ ਜਾਂ ਫਿਰ ਲੋਕਾਂ ਦੇ ਹੱਕ ਦੇ ਵੀ ਕਈ ਸਾਰੇ ਮਾਮਲੇ ਹੁੰਦੇ ਨੇ, ਉਹਨਾਂ ਦੇ ਖੁਲਾਸੇ ਕਰਦੇ ਹਾਂ। ਪਰ ਅੱਜ ਅਸੀਂ ਪਹੁੰਚੇ ਹਾਂ ਰਾਮਗੜ੍ਹ ਦੇ ਵਿੱਚ, ਜਿੱਥੇ ਲੋਕਾਂ ਨੇ ਜਿਹੜਾ ਦੇਖ ਸਕਦੇ ਹੋ ਤਸਵੀਰਾਂ, ਇੱਥੇ nihang singh ਪਹੁੰਚੇ ਹੋਏ ਨੇ ਤੇ ਲੋਕਾਂ ਵੱਲੋਂ ਜਿਹੜਾ ਇੱਥੇ ਕਬਜ਼ਾ ਕੀਤਾ ਗਿਆ ਹੈ। ਇੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋਵੋਗੇ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਨਿਸ਼ਾਨ ਸਾਹਿਬ ਦੀ ਆੜ ਦੇ ਵਿੱਚ ਲੋਕ ਜਿਹੜੇ ਨੇ ਕਬਜ਼ਾ ਕਰ ਰਹੇ ਨੇ। ਤਾਂ ਸਾਫ਼ ਸਫਾਈ ਵੀ ਦਿਖਾ ਦਈਏ ਤੁਹਾਨੂੰ, ਸਾਫ਼ ਸਫਾਈ ਤੁਸੀਂ ਦੇਖ ਸਕਦੇ ਹੋ। nihang singh ਇੱਥੇ ਪਹੁੰਚੇ ਜਦੋਂ ਤਾਂ ਉਹਨਾਂ ਨੇ ਸਾਫ਼ ਸਫਾਈ ਵੀ ਕਰਨੀ ਇੱਥੇ ਸ਼ੁਰੂ ਕੀਤੀ ਹੈ। ਪਰ ਕਿਸ ਤਰ੍ਹਾਂ ਬੇਅਦਬੀ ਦਾ ਮਾਮਲਾ ਜਿਹੜਾ ਲਗਾਤਾਰ ਲੁਧਿਆਣਾ ਸ਼ਹਿਰ ਦੇ ਵਿੱਚ ਸਾਹਮਣੇ ਆਉਂਦੇ ਨੇ ਪਰ ਰੁਕਦੇ ਨਹੀਂ ਹੈਗੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨਿਸ਼ਾਨ ਸਾਹਿਬ ਲੱਗਿਆ ਹੋਇਆ, ਤੁਸੀਂ ਪਹੁੰਚੇ ਅੱਜ, ਨਿਸ਼ਾਨ ਸਾਹਿਬ ਲੱਗਿਆ ਹੋਇਆ ਇੱਥੇ, ਨਾ ਕੋਈ ਸਾਫ਼ ਸਫਾਈ ਹੈ ਨਾ ਕੀ ਕੁਝ, ਕਿਵੇਂ ਪਤਾ ਲੱਗਿਆ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜੋ ਕਿ ਸਾਡੇ nihang singh ਇੱਧਰੋਂ ਚੰਡੀਗੜ੍ਹੋਂ ਆ ਰਹੇ ਸੀ, ਉਹਨਾਂ ਨੇ ਜਦੋਂ ਇੱਥੇ ਨੇੜੇ ਆਏ ਨੇ ਤੇ ਵੇਖਿਆ ਵੀ ਨਿਸ਼ਾਨ ਸਾਹਿਬ ਸਾਡਾ ਗੁਰੂ ਮਹਾਰਾਜ ਨਿਸ਼ਾਨ ਸਾਹਿਬ ਝੁਲਦਾ। ਉਹ ਆਪਣੇ ਮੋਟਰਸਾਈਕਲ ਡੱਕੇ ਉਹਨਾਂ ਨੇ, ਡੱਕ ਕੇ ਤੇ ਉਹਨਾਂ ਨੇ ਉੱਤਰ ਕੇ ਨਿਸ਼ਾਨ ਸਾਹਿਬ ਨੂੰ ਨਮਸਕਾਰ ਕੀਤੀ ਆ। ਤੇ ਨਮਸਕਾਰ ਕਰਕੇ ਜਦੋਂ ਉਹਨਾਂ ਦੇਖਿਆ ਤੇ ਲਾਗੇ ਕਿਸੇ ਰੇਹੜੀ ਵਾਲੇ ਰੱਸੀ ਬੱਧੀ ਆ, ਕਿਸੇ ਉੱਥੇ ਪਊਏ ਸੁੱਟੇ ਨੇ, ਲਾਗੇ ਡਸਟਬਿਨ ਪਿਆ ਸੀਗਾ ਤੇ ਹੋਰ ਵੀ ਜੋ ਸਿਖਰ ਤੇ ਜੋ ਜਰਦੇ ਦੀਆਂ ਪੁੜੀਆਂ ਨੇ ਉਹ ਵੀ ਇੱਥੇ ਸਾਹਮਣੇ ਤੁਹਾਨੂੰ ਨਜ਼ਰ ਆ ਰਹੀਆਂ ਨੇ, ਜੋ ਕਿ ਇਹਨਾਂ ਨੇ ਇੱਕ ਸੌਰਵ ਨਾਂ ਦਾ ਬੰਦਾ ਜੀ ਰਾਮਗੜ੍ਹ ਦਾ, ਜਿਹਨੇ ਇਸ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ। ਇਹ ਅਸੀਂ ਤਾਂ ਕਬਜ਼ਾ ਕਹਾਂਗੇ ਜੀ ਨਿਸ਼ਾਨ ਸਾਹਿਬ, ਜੋ ਕਿ ਨਿਸ਼ਾਨ ਸਾਹਿਬ ਗੱਡ ਕੇ, ਨਿਸ਼ਾਨ ਸਾਹਿਬ ਦਾ ਆੜ ਲੈ ਕੇ ਇਹਨਾਂ ਨੇ ਕਬਜ਼ਾ ਕੀਤਾ। ਸੋ ਗੱਡੀਆਂ ਜਿਹੜੀਆਂ ਟਰੱਕ ਖੜੇ ਨੇ ਉਹ ਵੀ ਦੇਖੋ ਤੁਹਾਡੇ ਸਾਹਮਣੇ, ਪਤਾ ਨਹੀਂ ਕਿਰਾਇਆ ਲੈਂਦਾ। ਇੱਧਰ ਇੱਕ ਬਿਸਕੁਟ ਵਾਲਾ ਬੈਠਾ, ਉਹਨਾਂ ਕੋਲ ਕਿਰਾਇਆ ਲੈਂਦਾ, ਰੇਹੜੀਆਂ ਵਾਲੇ ਕੋਲ ਕਿਰਾਇਆ ਲੈਂਦਾ ਜੀ ਇਹ।
ਬਾਬਾ ਜੀ, ਨਿਸ਼ਾਨ ਸਾਹਿਬ ਦੀ ਆੜ ਦੇ ਵਿੱਚ ਲੋਕ ਕਬਜ਼ੇ ਕਰ ਰਹੇ ਆ।
ਨਿਸ਼ਾਨ ਸਾਹਿਬ ਦੀ ਆੜ ਦੇ ਵਿੱਚ ਇਹ ਬੰਦਾ ਤੇ ਕਬਜ਼ਾ ਕਰ ਰਿਹਾ, ਜਿਸ ਤੇ ਨਾ ਕਬਜ਼ਾ ਕਰ ਰਿਹਾ ਜੀ ਇਹ। ਜੋ ਨਿਸ਼ਾਨ ਸਾਹਿਬ ਲਗਾ ਕੇ ਸਾਡੇ ਗੁਰੂ ਮਹਾਰਾਜ ਦਾ ਨਿਸ਼ਾਨ ਸਾਹਿਬ ਲਿਆ ਕੇ ਉਹਦੀ ਬੇਅਦਬੀ ਕਰ ਰਿਹਾ ਤੇ ਆਪ ਇਹ ਕਬਜ਼ਾ ਕਰਨ ਡਿਆ ਜਾਇਦਾਦਾਂ ਦੇ ਉੱਤੇ। ਅਸੀਂ ਇਹ ਬਿਲਕੁਲ ਹੋਣ ਨਹੀਂ ਦਿਆਂਗੇ ਜੋ ਕਿ ਨਿਸ਼ਾਨ ਸਾਹਿਬ ਦੀ ਬੇਅਦਬੀ ਆ। ਇਹ ਨਿਸ਼ਾਨ ਸਾਹਿਬ ਉਹ ਚੀਜ਼ ਨੇ, ਜਦੋਂ ਗੁਰੂ ਮਹਾਰਾਜ ਦੇ ਬੱਚੇ ਨੀਹਾਂ ਦੇ ਵਿੱਚ ਚਿਣੇ ਗਏ ਸੀ ਤੇ ਇਹਨੂੰ ਰੰਗੇ ਨੇ ਕਿਹਾ ਸੀ ਉਹ ਬੱਚਿਆਂ ਨੂੰ ਵੀ ਫਤਿਹ ਸਿੰਘ, ਤੁਸੀਂ ਆਪਣਾ ਈਨ ਮੰਨ ਜਾਓ, ਨਹੀਂ ਤੇ ਦੇਖ ਲਓ ਇੱਲਾਂ ਕਿੰਨੀਆਂ ਉੱਚੀਆਂ ਉੱਤੇ ਉੱਡਦੀਆਂ ਨੇ, ਤੁਹਾਡੀਆਂ ਬੋਟੀਆਂ ਨੋਚ ਕੇ ਉੱਤੇ ਲੈ ਜਾਣਗੀਆਂ। ਤੇ ਫਤਿਹ ਸਿੰਘ ਨੇ ਅੱਗੋਂ ਜਵਾਬ ਦਿੱਤਾ ਸੀ ਵੀ ਜਿੰਨੀਆਂ ਉੱਚੀਆਂ ਸਾਡੀਆਂ ਬੋਟੀਆਂ ਗਿਰਝਾਂ ਲੈ ਜਾਣਗੀਆਂ, ਓਨੇ ਹੀ ਨਿਸ਼ਾਨ ਸਾਹਿਬ ਉੱਚੇ ਝੁੱਲਣਗੇ। ਗੱਜ ਕੇ ਜੈਕਾਰਾ ਵੀ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਉਹਨੇ ਨਿਸ਼ਾਨ ਨੂੰ ਚੱਲਣਗੇ। ਜੋ ਕਿ ਇਹ ਲੋਕ ਇੰਨੀ ਬੇਅਦਬੀ ਕਰ ਰਹੇ ਨੇ, ਨਿਸ਼ਾਨ ਸਾਹਿਬ ਦੇ ਆੜ ਲਾ ਕੇ ਆਪਣੇ ਕਬਜ਼ੇ ਕਰ ਰਹੇ ਜਾਇਦਾਦਾਂ ਦੇ ਉੱਤੇ ਤੇ ਉਹਨਾਂ ਤੋਂ ਕਿਰਾਇਆ ਵਸੂਲ ਕਰ ਰਹੇ ਆ।
ਪਰ ਬਾਬਾ ਜੀ, ਸਾਫ ਸਫਾਈ ਇੱਥੇ ਦੇਖੋ ਕੀ ਕੀ ਪੈਕਟਾਂ ਪਈਆਂ। ਆਹ ਦੇਖੋ ਤੁਹਾਡੇ ਸਾਹਮਣੇ ਆ ਤੰਬਾਕੂ, ਜੋ ਗੁਰੂ ਘਰ ਦੇ ਵਿੱਚ ਲੈ ਕੇ ਜਾਣਾ ਹੀ ਗੁਨਾਹ ਹੈ। ਕਈ ਸਾਰੇ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆਏ ਨੇ। ਆਹ ਦੇਖੋ ਕਿਵੇਂ ਦਾਰੂ ਦੀਆਂ ਬੋਤਲਾਂ ਇੱਥੇ ਪਈਆਂ ਨੇ। ਕਿਵੇਂ ਕੀ ਲੱਗਦਾ ਹੈ ਕਿ ਮਤਲਬ ਕੀ ਕਰਨਾ ਕੀ ਚਾਹੁੰਦੇ, ਕੀ ਦਿਖਾਉਣਾ ਚਾਹੁੰਦੇ ਨੇ ਲੋਕ ਇਹ ਕਰਕੇ?
ਦੇਖੋ ਜੀ, ਇਹਨਾਂ ਨੇ ਸਾਡੀ ਜਿਹੜੀ ਸਿੱਖੀ ਨੂੰ ਢਾਹ ਲਾਈ ਹੈ ਨਾ, ਨਿਸ਼ਾਨ ਸਾਹਿਬ ਲਾ ਕੇ ਤੇ ਕਬਜ਼ੇ ਕਰਕੇ, ਜੋ ਕਿ ਸਾਡੇ ਲਾਗੇ ਤੰਬਾਕੂ ਦੀਆਂ, ਬੀੜੀਆਂ ਦੀਆਂ, ਸਾਰੇ ਇੱਥੇ ਦੇਖੋ ਸਭ ਬੇਅਦਬੀ ਇਹ ਆਪ ਖੁਦ ਕਰਾ ਰਹੇ ਨੇ ਜੀ। ਅਸੀਂ ਕਿਸੇ ਨੂੰ ਨਹੀਂ ਕਹਾਂਗੇ, ਇਹ ਖੁਦ ਕਰਾ ਰਹੇ ਨੇ ਜੀ। ਅਸੀਂ ਇਹ ਹੋਣ ਨਹੀਂ ਦਿਆਂਗੇ। ਜਾਂ ਤੇ ਅਸੀਂ ਆਪਣਾ ਨੀਲਾ ਨਿਸ਼ਾਨ ਚਲਾਵਾਂਗੇ ਇੱਥੇ ਤੇ ਨਿਸ਼ਾਨ ਚਲਾ ਕੇ ਆਪਣੀ ਸਾਫ ਸਫਾਈ ਇੱਥੇ ਕਰਾਂਗੇ ਜੀ।
ਤੇ ਜਿਵੇਂ ਇੱਥੇ ਰੇੜੀਆਂ ਤੁਸੀਂ ਕਹਿ ਰਹੇ ਸੀ, ਰੇੜੀਆਂ ਲੱਗੀਆਂ ਹੋਈਆਂ, ਰੱਸੀਆਂ ਬੰਨੀਆਂ ਹੋਈਆਂ ਸੀ
ਕੱਲ ਭਜਾਏ।
ਉਹ ਤਾਂ ਕੱਲ ਭਜਾਏ ਜੀ ਸਾਡੇ ਸਿੰਘਾਂ ਨੇ। ਰੱਸੀਆਂ ਵੀ ਖੋਲੀਆਂ, ਰੱਸੀਆਂ ਬਿਲਕੁਲ ਗੰਦੀਆਂ ਪੱਲੀਆਂ ਰੱਸੀਆਂ ਪਦੇ ਸੀ। ਲਾਗੇ ਡਸਟਬਿਨ ਪਿਆ ਸੀ ਗਲਾਸਾਂ ਵਾਲਾ, ਜੋ ਕਿ ਗਲਾਸ ਵਿੱਚ ਪਾਉਂਦੇ ਸੀ ਤੇ ਉੱਥੇ ਹੀ ਥੁੱਕੀ ਜਾਂਦੇ ਸੀ ਇਹ।
ਨਿਸ਼ਾਨ ਸਾਹਿਬ ਦੇ ਨਾਲ ਰੱਸੀਆਂ ਬੰਨੀਆਂ ਹੋਈਆਂ?
ਬੰਨੀਆਂ ਸੀ, ਬਿਲਕੁਲ ਬੰਨੀਆਂ ਸੀ ਜੀ।
ਰੇੜੀਆਂ ਦੀਆਂ?
ਰੇੜੀਆਂ ਦੀਆਂ ਜੀ। ਉਹ ਵੀਡੀਓ ਤੁਹਾਨੂੰ ਅਸੀਂ ਕਲੈਕਟ ਕਰ ਦਾਂਗੇ, ਵੀਡੀਓ ਸਾਡੇ ਕੋਲ ਹੈ ਜੀ ਕੱਲ ਵਾਲੀ ਵੀ। ਤੇ ਫਿਰ ਇਹਨਾਂ ਸਿੰਘਾਂ ਜਾ ਕੇ ਸਾਨੂੰ ਦੱਸਿਆ ਵੀ ਜਥੇਦਾਰ ਜੀ, ਬੜੀ ਬੜੀ ਹੋਰ ਬੇਅਦਬੀ ਹੋ ਰਹੀ ਹੈ ਨਿਸ਼ਾਨ ਸਾਹਿਬ ਦੀ।
ਅੱਛਾ, ਇਹ ਜਗ੍ਹਾ ਜਿੱਥੇ ਖੜੇ ਆ ਆਪਾਂ, ਇਹ ਜਗ੍ਹਾ ਕਿਸ ਚੀਜ਼ ਦੀ? ਕਿਉਂਕਿ ਇੱਧਰ ਪਾਸੇ ਆਪਾਂ ਦਰਗਾਹ ਦੇਖ ਸਕਦੇ ਆ, ਇੱਧਰ ਦਰਗਾਹ ਆ ਤੇ ਇੱਧਰ ਆਪਣਾ ਟਰੱਕ ਖੜੇ ਹੋਏ ਨੇ। ਜਗ੍ਹਾ ਕੀ ਹੈ?
ਦੇਖੋ ਜੀ, ਇਹ ਟਰੱਕਾਂ ਵਾਲਿਆਂ ਕੋਲ ਕਿਰਾਇਆ ਲੈਂਦਾ, ਜੋ ਵੀ ਜਿੱਥੇ ਬੰਦਾ ਖਿਲਾਰਦਾ, ਬਿਸਕੁਟਾਂ ਵਾਲਿਆਂ ਕੋਲ ਕਿਰਾਇਆ ਲੈਂਦਾ। ਦੇਖੋ ਦਰਗਾਹ ਬਣੀ ਆ, ਅਸੀਂ ਕਿਸੇ ਦਾ ਧਰਮ ਜਿਹੜਾ ਨਾ ਉਹ ਅਸੀਂ ਬਿਲਕੁਲ ਨਹੀਂ ਕਿਸੇ ਨੂੰ ਨਿੰਦ ਨਹੀਂ ਸਕਦੇ ਜੀ। ਜੋ ਦਰਗਾਹ ਬਣੀ, ਦਰਗਾਹ ਦਾ ਪਰਲੇ ਬੰਨੇ ਜਾ ਕੇ ਦੇਖੋ ਕਿੰਨੀ ਸਫਾਈ ਹੈ ਜੀ, ਪੂਰੀ ਬਿਲਕੁਲ ਸਫਾਈ ਆ। ਕੀ ਗੱਲ ਇਸ ਬੰਦੇ ਨੂੰ ਇਹ ਨਹੀਂ ਦੀਦਾ ਵੀ ਨਿਸ਼ਾਨ ਸਾਹਿਬ ਦੇ ਲਾਗੇ ਕੀ ਹੋਣ ਡਿਆ? ਇਹਨੂੰ ਸਿਰਫ ਕਿਰਾਇਆ ਦੀਦਾ ਜੀ, ਜਾਂ ਅਸੀਂ ਕਬਜ਼ਾ ਕਰਨਾ ਜ਼ਮੀਨ ਤੇ, ਬਸ ਹੋਰ ਕੋਈ ਗੱਲ ਨਹੀਂ ਜੀ। ਅਸੀਂ ਬਿਲਕੁਲ ਨਹੀਂ ਹੋਣ ਦਿਆਂਗੇ ਜੀ, ਚਾਹੇ ਸਾਡੀ ਜਾਨ ਵੀ ਚੱਲ ਜਾਏ, ਅਸੀਂ ਬਿਲਕੁਲ ਇੱਥੇ ਟਿਕਾਂਗੇ ਜੀ।
ਬਾਬਾ ਜੀ, ਕੀ ਕਹੋਗੇ ਇਸ ਤਰ੍ਹਾਂ ਦੇ ਲੋਕਾਂ ਨੂੰ, ਕੀ ਕਰ ਰਹੇ ਨੇ ਇਹ?
ਬਸ ਇਹ ਬਹੁਤ ਜ਼ਿਆਦਾ ਨਖਿੰਦ ਲੋਕ ਨੇ ਜਿਹੜੇ ਕਿ ਬੇਅਦਬੀ ਕਰ ਰਹੇ ਨੇ ਗੁਰੂ ਘਰ ਦੀ। ਇਹ ਬੇਅਦਬੀ ਹੋਣੀ ਨਹੀਂ ਚਾਹੀਦੀ। ਇਹੋ ਜਿਹੇ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜੀ ਜੀ। ਵਾਹਿਗੁਰੂ।
ਬਾਬਾ ਜੀ, ਇਹੋ ਜਿਹੇ ਲੋਕਾਂ ਨੂੰ ਗਵਰਨਮੈਂਟ ਨਹੀਂ ਸਜ਼ਾ ਦੇਊਗੀ, ਅਸੀਂ ਦੇਵਾਂਗੇ। ਅਸੀਂ ਤਾਂ ਅਕਾਲ ਪੁਰਖ ਦੀ ਫੌਜ ਹੈਗੀ ਆ। ਫਿਰ ਜਿਹੜੇ ਸਾਡੇ ਮਹਾਂਪੁਰਖਾਂ ਨੇ ਸਾਨੂੰ ਨਿਸ਼ਾਨ ਦਿੱਤੇ ਨੇ, ਉਹਦੀ ਬੇਅਦਬੀ ਅਸੀਂ ਹੋਣ ਨਹੀਂ ਦੇਵਾਂਗੇ ਬਸ।
ਨਹੀਂ, ਬਾਰ-ਬਾਰ ਤਾਂ ਲੋਕ ਇਹੀ ਕਹਿੰਦੇ ਨੇ ਵੀ nihang singh ਇਦਾਂ ਕਰਦੇ, nihang singh ਉਦਾਂ ਕਰਦੇ, ਵੀ ਫਿਰ ਇਹਨਾਂ ਦਾ ਖਿਆਲ ਕੌਣ ਰੱਖੇਗਾ?
ਉਹੀ ਗੱਲ ਅਸੀਂ ਕਰਦੇ ਹਾਂ ਬਾਬਾ ਜੀ, ਹੁਣ ਅਸੀਂ ਆਏ ਫੇਰ ਨਿਹੰਗਾਂ ਤੇ ਆਉਣੀ ਗੱਲ ਵੀ ਨਿਹੰਗ ਇਦਾਂ ਕਰਦੇ ਆ, ਨਿਹੰਗ ਕਬਜ਼ੇ ਕਰਦੇ ਆ।
ਫਿਰ ਨਿਹੰਗਾਂ ਨੂੰ ਬੋਲਦੇ ਆ।
ਤੁਸੀਂ ਇਹ ਚੀਜ਼ ਨੂੰ ਲਾਤਾ, ਇਹਦੀ ਸਾਫ਼ ਸਫਾਈ ਰੱਖੋ। ਆਹ ਦੇਖੋ, ਆਹ ਐਡਾ ਐਡਾ ਘਾਹ ਉੱਗਿਆ ਹੋਇਆ। ਤੁਹਾਨੂੰ ਆਹ ਸਾਰੀਆਂ ਰੇਹੜੀਆਂ ਤੋਂ ਕਿਰਾਇਆ ਲੈਂਦੇ ਹੋ, ਇਹਨਾਂ ਤੋਂ ਕਿਰਾਇਆ। ਆਹ ਲੰਗਰ ਹਾਲ ਬਣਾਇਆ, ਇਹ ਕਹਿੰਦੇ ਅਸੀਂ ਲੰਗਰ ਹਾਲ ਬਣਾਇਆ ਹੋਇਆਗਾ। ਇਹ ਕਾਹਦਾ ਲੰਗਰ ਹਾਲ ਆ? ਇੱਥੇ ਟਰੱਕ ਖੜੇ ਆ। ਇੱਥੋਂ ਕੱਲ ਅਸੀਂ ਬਈਏ ਦੀ ਰੇਹੜੀ ਤੋਂ ਰੱਸੀ ਨਿਸ਼ਾਨ ਸਾਹਿਬ ਨਾਲ ਬੰਨੀ ਹੋਈ, ਉਹ ਲਹਾਈ ਕੱਲ ਅਸੀਂ। ਹੁਣ ਨਿਸ਼ਾਨ ਸਾਹਿਬ ਨਾਲ ਰੱਸੀਆਂ ਬੰਨਣਗੇ ਇਹ ਬਈਏ? ਤੁਸੀਂ ਆਪ ਦੇਖੋ, ਪੰਜਾਬ ਦੇ ਵਿੱਚ ਆ ਕੇ ਇਹਨਾਂ ਨੇ ਰੁਜ਼ਗਾਰ, ਚਲੋ ਮਹਾਰਾਜ ਰੁਜ਼ਗਾਰ ਸਾਰਿਆਂ ਨੂੰ ਦੇਵੇ, ਅਸੀਂ ਐ ਨਹੀਂ ਕਹਿੰਦੇ, ਪਰ ਇਹ ਨਿਸ਼ਾਨ ਸਾਹਿਬ ਨਾਲ ਰੱਸੀਆਂ ਥੋੜੀ ਬੰਨਣਗੇ। ਇਹ ਸਾਡੇ ਮਹਾਰਾਜ ਨੇ, ਅਸੀਂ ਨਮਸਕਾਰ ਕਰਦੇ ਆ ਇਹਨਾਂ ਨੂੰ।
ਉਹਨੇ ਸ਼ੇਖਰ ਨਾਲ ਭਰਿਆ, ਸ਼ੇਖਰ ਇੱਥੇ ਥੁੱਕਦਾ ਪਿਆ ਸੀ।
ਬਾਬਾ ਜੀ, ਉਹਨਾਂ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਲਾਇਆ, ਜਾਂ ਤਾਂ ਉਹ ਉਰੇ ਆ ਕੇ ਸਾਡੇ ਜਥੇਦਾਰ ਜੀ ਨਾਲ ਗੱਲ ਕਰ ਲੈਣ, ਨਹੀਂ ਅਸੀਂ ਆਪਦਾ ਨਿਸ਼ਾਨ ਸਾਹਿਬ ਚਲਾ ਕੇ ਇੱਥੇ ਸਾਫ ਸਫਾਈ ਅਸੀਂ ਕਰਾਂਗੇ।
ਪਰ ਵੈਸੇ ਨਿਸ਼ਾਨ ਸਾਹਿਬ ਤਾਂ ਗੁਰੂ ਘਰ ਦੇ ਵਿੱਚ ਦੇਖਿਆ ਦੇਖਿਆ ਹੁਣ ਤੱਕ, ਤਾਂ ਇੱਥੇ ਨਿਸ਼ਾਨ ਸਾਹਿਬ ਲੱਗਣ ਦਾ ਮਤਲਬ ਮੈਨੂੰ ਸਮਝ ਨਹੀਂ ਲੱਗੀ ਹੈ।
ਉਹੀ ਅਸੀਂ ਗੱਲ ਕਰਦੇ ਆ ਬਾਬਾ ਜੀ, ਅਸੀਂ ਜਾਂਦੇ ਸੀਗੇ, ਅਸੀਂ ਰੋਡ ਤੇ ਨਿਸ਼ਾਨ ਸਾਹਿਬ ਦੇਖ ਕੇ ਨਮਸਕਾਰ ਅਸੀਂ ਕਰਨਾ, ਦੇਖਿਆ ਕੋਈ ਮਹਾਰਾਜ ਦਾ ਸਰੂਪ ਨਹੀਂ ਹੈਗਾ ਇੱਥੇ। ਇੱਥੇ ਨਿਸ਼ਾਨ ਸਾਹਿਬ ਲਾ ਕੇ ਕਬਜ਼ਾ ਕੀਤਾ ਹੋਇਆ ਬਸ ਬਿਨਾਂ ਵਜ੍ਹਾ ਤੋਂ। ਆ ਤੁਸੀਂ ਦੇਖ ਸਕਦੇ ਹੋ, ਕੋਈ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਕੋਈ। ਆਹ ਦੇਖੋ, ਉਹ ਬੀੜੀਆਂ ਦੇ ਉਹ ਪਏ ਨੇ, ਠੀਕ ਹੈ, ਆਹ ਪਏ ਆ ਆਪਣੇ ਜਰਦੇ ਦੇ, ਆਹ ਪਊਏ ਪਏ ਆ, ਉਹ ਗਲਾਸ ਗਲੂਸ ਪਏ ਆ ਉਰੇ। ਕੱਲ ਬਈਏ ਭਜਾ ਤੇ ਅਸੀਂ, ਉਹਨਾਂ ਨੇ ਪਤਾ ਨਹੀਂ ਕਿੰਨਾ ਗੰਦ ਪਾਇਆ ਦੀ ਬਾਬਾ ਜੀ। ਵੀਡੀਓ ਹੈਗੀਆਂ ਸਾਡੇ ਕੋਲੇ, ਵੀਡੀਓ ਹੈਗੀਆਂ ਸਾਡੇ ਕੋਲੇ।
ਤੇ ਕੀ ਕਾਰਵਾਈ ਕੀ ਹੋਏਗੀ ਅੱਗੇ ਜਦੋਂ
ਕਾਰਵਾਈ ਜਿਵੇਂ ਸਾਡੇ ਜਥੇਦਾਰ ਜੀ ਕਹਿਣਗੇ, ਅਸੀਂ ਉਹਨਾਂ ਦੇ ਨਾਲ ਖੜੇ ਆ, ਜਿਵੇਂ ਸਾਡੇ ਜਥੇਦਾਰ ਜੀ
ਜਥੇਦਾਰ ਜੀ, ਕਿਵੇਂ ਦੇਖਦੇ ਹੋ ਫਿਰ, ਕੀ ਕਾਰਵਾਈ ਅੱਗੇ? ਪ੍ਰਸ਼ਾਸਨ ਨਾਲ ਗੱਲ ਕਰੋਗੇ ਜਾਂ ਤੁਸੀਂ ਆਪਣੇ
ਪ੍ਰਸ਼ਾਸਨ ਨਾਲ ਗੱਲ ਕਰਾਂਗੇ ਜੀ। ਪ੍ਰਸ਼ਾਸਨ ਨਾਲ ਗੱਲ ਕਰਕੇ ਜੋ ਉਹਨਾਂ ਦੇ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਵਾਂਗੇ ਜੀ।
ਮਤਲਬ ਬਿਜ਼ਨਸ ਕਰ ਰਹੀ ਆ ਵੀ ਸਿੱਖੀ?
ਇਹ ਤਾਂ ਬਿਜ਼ਨਸ ਕਰ ਰਿਹਾ ਜੀ, ਬਿਜ਼ਨਸ ਬਿਜ਼ਨਸ ਬਿਲਕੁਲ। ਇਹ ਤੇ ਆਪਣੇ ਜੋ ਤੇ ਪਰਚਾ ਆਪਾਂ ਪਵਾਵਾਂਗੇ ਜੀ। ਅਸੀਂ ਉਹਨਾਂ 'ਚ ਹਿੱਲਣਾ ਨਹੀਂਗਾ। ਠੀਕ ਹੈ। ਉਹਨਾਂ ਚ ਅਸੀਂ ਥਾਣੇ ਹੁਣ ਚੱਲੇ ਆ, ਥਾਣੇ ਧਰਨਾ ਮਾਰ ਕੇ ਬਹਿਣਾ ਅਸੀਂ।
ਤਾਂ ਲਗਾਤਾਰ ਬੇਅਦਬੀ ਦੇ ਜਿਹੜੇ ਮਾਮਲੇ ਨੇ ਉਹ ਸਾਹਮਣੇ ਆਉਂਦੇ ਨੇ, ਤਾਂ ਜਿੱਥੇ nihang singh ਹਮੇਸ਼ਾ ਅੱਗੇ ਨਜ਼ਰ ਆਉਂਦੇ ਨੇ, ਤਾਂ ਅੱਜ ਉੱਥੇ ਹੀ ਅਮਰਗੜ੍ਹ ਦੇ ਵਿੱਚ, ਰਾਮਗੜ੍ਹ ਦੇ ਵਿੱਚ ਅਸੀਂ ਖੜੇ ਹਾਂ ਤੇ ਰਾਮਗੜ੍ਹ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਲਗਾਇਆ ਗਿਆ ਤੇ ਨਿਸ਼ਾਨ ਸਾਹਿਬ ਦੇ ਥੱਲੇ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ਼ ਸਫਾਈ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਕੀਤੀ ਹੋਈ, ਘਾਹ ਉੱਗੇ ਹੋਏ ਆ, ਬੀੜੀ, ਸਿਗਰਟ, ਦਾਰੂ, ਤਮਾਕੂ, ਇਸ ਤਰ੍ਹਾਂ ਦੀਆਂ ਸਾਰੀਆਂ ਵਸਤੂਆਂ। ਦੇਖੋ ਤੁਸੀਂ ਇੱਧਰ ਗਲਾਸ ਤੁਹਾਨੂੰ ਨਜ਼ਰ ਆ ਜਾਏਗਾ, ਮੈਂ ਹੁਣ ਚੱਕ ਆ ਦੇਖੋ, ਆ ਬਿਲਕੁਲ ਨਾਲ ਨਿਸ਼ਾਨ ਸਾਹਿਬ ਤੇ ਇੱਧਰ ਗਲਾਸ, ਆ ਦੇਖੋ ਗਲਾਸ ਕਿਵੇਂ ਹੈਗਾ। ਤੇ ਨਾਲ ਹੀ ਬਿਲਕੁਲ ਇੱਥੇ ਰੇੜੀਆਂ ਲੱਗੀਆਂ ਹੋਈਆਂ ਸੀ ਤੇ ਨਾਲ ਨਿਸ਼ਾਨ ਸਾਹਿਬ ਦੇ ਨਾਲ ਨਾਲ ਰੱਸੀਆਂ ਜਿਹੜੀਆਂ ਨੇ ਉਹ ਬੰਨੀਆਂ ਗਈਆਂ ਸੀ। ਤਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਸਾਹਮਣੇ ਲਗਾਤਾਰ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਇਹ ਬੇਅਦਬੀ ਦੇ ਜਿਹੜੇ ਮਾਮਲੇ ਨੇ ਉਹ ਨਹੀਂ ਰੁਕ ਰਹੇ ਨੇ। ਇਹ ਕੌਣ ਲੋਕ ਨੇ, ਕੌਣ ਇਹ ਕਰਦੇ ਨੇ, ਕਿਉਂ ਕਰਦੇ ਨੇ, ਇਹ ਵੱਡਾ ਸਵਾਲ ਹਮੇਸ਼ਾ ਬਣਿਆ ਹੀ ਰਹਿੰਦਾ ਹੈ। ਪਰ ਕਦੋਂ ਤੱਕ ਇਸ ਤਰ੍ਹਾਂ ਦੀਆਂ ਬੇਅਦਬੀਆਂ ਹੁੰਦੀਆਂ ਰਹਿਣਗੀਆਂ? ਕਮੈਂਟ ਕਰਕੇ ਆਪਣੀ ਰਾਏ ਇਸ ਬਾਰੇ ਜ਼ਰੂਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਸ ਤਰ੍ਹਾਂ ਦੀਆਂ ਬੇਅਦਬੀਆਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਇੱਕ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ ਤਾਂ ਨਿਸ਼ਾਨ ਸਾਹਿਬ ਦੇ ਥੱਲੇ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਤਸਵੀਰ ਦੇਖ ਕੇ ਇੱਕ ਵਾਰ ਮਨ ਜ਼ਰੂਰ ਭਾਵੁਕ ਹੋ ਜਾਂਦਾ ਹੈ ਕਿ ਕੋਈ ਕਿਆ ਇਸ ਤਰ੍ਹਾਂ ਵੀ ਕਰ ਸਕਦਾ ਹੈ ਸਾਡੇ ਧਰਮਾਂ ਦੇ ਨਾਲ, ਸਾਡੇ ਜਿਹੜੇ ਗੁਰੂਆਂ ਪੀਰਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ। ਨਿਸ਼ਾਨ ਸਾਹਿਬ ਦੇਖ ਲਓ, ਨਿਸ਼ਾਨ ਸਾਹਿਬ ਲੱਗਾ ਹੋਇਆ ਤਾਂ ਬਿਲਕੁਲ ਥੱਲੇ ਕਿਸ ਤਰ੍ਹਾਂ ਦੀ ਜਿਹੜੀ ਹੈ ਗੰਦਗੀ ਜਿਹੜੀ ਹੈ ਲੋਕਾਂ ਵੱਲੋਂ ਫੈਲਾਈ ਗਈ ਹੈ ਇੱਥੇ। ਬਾਬਾ ਜੀ, ਕੀ ਕੀ ਇੱਥੇ, ਹਾਂ, ਕੀ ਕੀ ਨਿਕਲਿਆ ਵੀਰੇ ਇੱਥੇ?
ਆ ਦੇਖੋ, ਬੀੜੀਆਂ ਬੂੜੀਆਂ ਸਭ ਕੁਝ ਨਿਕਲਿਆ, ਸ਼ਰਾਬ ਦੀਆਂ ਬੋਤਲਾਂ ਨਿਕਲਦੀਆਂ ਬਈ, ਜਰਦੇ ਦੀਆਂ ਪੂੜੀਆਂ ਦੇਖੋ, ਆ ਦੇਖੋ ਜੀ, ਥੱਲੇ ਦੇਖੋ, ਆ ਦੇਖੋ, ਆ ਦੇਖੋ ਜੀ, ਆ ਦੇਖੋ ਜੀ।
ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਵੋਗੇ, ਨਿਹੰਗ ਜਥੇਬੰਦੀਆਂ ਵੱਲੋਂ ਜਿਹੜੀ ਨਿਸ਼ਾਨ ਸਾਹਿਬ ਦੇ ਬਿਲਕੁਲ ਆਲੇ ਦੁਆਲੇ ਦੀ ਜਿਹੜੀ ਜਗ੍ਹਾ ਹੈ, ਉਸ ਨੂੰ ਸਾਫ਼ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਚੀਜ਼ ਜਿਹੜੀ ਹੈ ਪਹਿਲਾਂ ਹੀ ਚਾਹੀਦੀ ਸੀ, ਪਰ ਜਦੋਂ ਕਈ ਲੋਕ ਜਿਹੜੇ ਨੇ ਧਰਮਾਂ ਦੇ ਵਿੱਚ ਫੁੱਟ ਪਾਉਣ ਵਾਲਾ ਕੰਮ ਕਰਦੇ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਕੀ ਹੋ ਰਿਹਾ, ਕਿੱਦਾਂ ਹੋ ਰਿਹਾ ਹੈ। ਤੇ ਵੱਡੀ ਗੱਲ, ਨਿਸ਼ਾਨ ਸਾਹਿਬ ਨੂੰ ਲਗਾ ਕੇ ਅੱਜਕੱਲ ਜਿਹੜੇ ਲੋਕ ਕਬਜ਼ੇ ਕਰ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਨਿਹੰਗ ਜਥੇਬੰਦੀਆਂ ਵੱਲੋਂ ਪੂਰਾ ਇਸ ਨੂੰ ਸਾਫ਼ ਸਫਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਲਗਾਤਾਰ ਜਿਹੜਾ ਇਸ ਤਰ੍ਹਾਂ ਦੇ ਬੇਅਦਬੀ ਦੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ, ਤਾਂ ਪਰ ਉੱਥੇ nihang singh ਪਹੁੰਚਦੇ ਨੇ ਤੇ ਬਾਅਦ ਵਿੱਚ ਉਹਨਾਂ ਨਿਹੰਗ ਸਿੰਘਾਂ ਤੇ ਜਿਹੜਾ ਹੈ, ਉਂਗਲ ਉੱਠਦੀ ਹੈ। ਹਾਂਜੀ ਬਾਬਾ ਜੀ।
ਮੈਂ ਕਿਹਾ ਕਿੰਨੀਆਂ ਕੁ ਚੱਕ ਕੇ ਪੁੜੀਆਂ ਪਰੇ ਕਰਾਂਗੇ? ਦੇਖੋ ਜੀ ਕਿੰਨਾ ਗੰਦ ਆ, ਕਿੰਨੀਆਂ ਕੁ ਪੁੜੀਆਂ ਚੱਕ ਚੱਕ ਪਰੇ ਕਰਾਂਗੇ? ਇੰਨਾ ਦਿਮਾਗ ਖਰਾਬ ਹੁੰਦਾ। ਕੱਲ ਅਸੀਂ ਜਦੋਂ ਆਏ, ਅਸੀਂ ਤਾਂ ਰੱਬ ਵੱਲੋਂ ਆਏ ਇੱਥੇ, ਰੱਬ ਵੱਲੋਂ ਆਏ ਤੇ ਦੇਖਿਆ ਨਿਸ਼ਾਨ ਸਾਹਿਬ ਲੱਗਾ, ਅਸੀਂ ਤਾਂ ਨਮਸਕਾਰ ਕਰਨ ਲਈ ਉਤਰੇ। ਜਦੋਂ ਇੱਥੇ ਦੇਖਿਆ, ਦੇਖ ਕੇ ਤਾਂ ਪੂਰਾ ਮਨ ਇੱਕ ਵਾਰੀ ਡੋਲ ਗਿਆ ਵੀ ਕੀ ਬਣ ਰਿਹਾ ਇੱਥੇ। ਫਿਰ ਇੱਥੇ ਦੋ ਖੜੇ ਹੋਏ ਸੀਗੇ ਗੋਲ ਗੱਪਿਆਂ ਵਾਲੇ ਰੇਹੜੀਆਂ ਲਾ ਕੇ, ਉਹਨਾਂ ਨੇ ਐਂ ਕਰਕੇ ਜਦੋਂ ਛਾਂ ਕਰਦੇ ਆ ਨਾ, ਤਰਪਾਲ ਪਾਉਂਦੇ ਆ, ਉਹਨਾਂ ਨੇ ਇੱਕ ਰੱਸੀ ਬਾਬਾ ਜੀ ਦੇ ਨਾਲ ਬੰਨੀ ਹੋਈ ਸੀ ਨਿਸ਼ਾਨ ਸਾਹਿਬ ਜੀ ਦੇ, ਉਹ ਅਸੀਂ ਲਵਾਈ। ਫਿਰ ਉਹਨਾਂ ਨੂੰ ਇੱਥੋਂ ਭਜਾਇਆ ਅਸੀਂ ਕਿ ਦੁਬਾਰਾ ਨਹੀਂ ਤੁਸੀਂ ਇੱਥੇ ਖੜਨਾ ਚਾਹੀਦਾ। ਇੱਥੇ ਉਹਨਾਂ ਨੇ ਡਸਟਬਿਨ ਰੱਖਿਆ ਹੋਇਆ, ਸਾਡੇ ਕੋਲ ਸਾਰੀ ਵੀਡੀਓ ਆ, ਪੂਰੇ ਡਸਟਬਿਨ ਰੱਖਿਆ ਹੋਇਆ।
ਨਿਸ਼ਾਨ ਸਾਹਿਬ ਦੇ ਬਿਲਕੁਲ ਅੰਦਰ ਤੁਸੀਂ ਦੇਖ ਸਕਦੇ ਹੋ ਗੁਟਕੇ ਦੀਆਂ ਪੂੜੀਆਂ ਜਿਹੜੀਆਂ ਨੇ ਉਹ ਵੀ ਨਜ਼ਰ ਆ ਰਹੀਆਂ।
ਤੇ ਇੱਥੇ ਨਿਸ਼ਾਨ ਸਾਹਿਬ ਰੱਖਿਆ ਹੋਇਆ ਸੀ ਵੀਰ ਜੀ, ਉਰੇ ਨਿਸ਼ਾਨ ਸਾਹਿਬ ਰੱਖਿਆ ਹੋਇਆ ਤੇ ਇੱਥੇ ਨਿਸ਼ਾਨ ਸਾਹਿਬ ਆ, ਉਹ ਉੱਥੇ ਸਾਹਮਣੇ ਉਹਨਾਂ ਨੇ ਰੱਖਿਆ ਹੋਇਆ ਜਿਹੜਾ ਗੰਦ ਮੰਦ ਸੁੱਟਦੇ ਆ ਵਿੱਚ ਉਹ, ਤੇ ਉਹਦੇ ਉਹ ਡੱਬਾ ਇੱਥੇ ਰੱਖਿਆ ਹੋਇਆ, ਉਹ ਡੱਬਾ ਵੀ ਅਸੀਂ ਚੁਕਵਾਇਆ। ਇੰਨਾ ਜ਼ਿਆਦਾ ਮੈਂ ਕਹਿੰਦਾ
ਬਾਬਾ ਜੀ, ਕੀ ਮਾਨ ਮਰਿਆਦਾ ਕੀ ਹੁੰਦੀ ਹੈ ਨਿਸ਼ਾਨ ਸਾਹਿਬ ਲਾਉਣ ਦੀ ਤੇ ਇੱਥੇ ਜਿਹੜਾ ਲੱਗਿਆ?
ਨਿਸ਼ਾਨ ਸਾਹਿਬ ਲਾਉਣ ਦੀ ਮਰਿਆਦਾ ਇਹ ਆ ਜੀ, ਇਹਦੀ ਸਾਂਭ ਸੰਭਾਲ ਕਰੋ, ਠੀਕ ਹੈ ਨਾ? ਜਿੱਥੇ ਨਿਸ਼ਾਨ ਸਾਹਿਬ ਝੂਲਦਾ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਬਿਲਕੁਲ ਜ਼ਰੂਰੀ ਹੈ ਵੀ ਸਵੇਰ ਸ਼ਾਮ।
ਜੋ ਇੱਥੇ ਨਹੀਂ ਹੈ,
ਜੋ ਇੱਥੇ ਨਹੀਂ ਹੈ ਜੀ। ਤੇ ਇਹ ਸਵੇਰ ਸ਼ਾਮ ਪਾਠ ਹੋਣਾ ਚਾਹੀਦਾ, ਠੀਕ ਹੈ? ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਚਾਹੀਦੀ ਹੈ, ਇਹਦਾ ਇਸ਼ਨਾਨ ਹੋਣੇ ਚਾਹੀਦੇ ਨੇ, ਠੀਕ ਹੈ ਨਾ? ਤੇ ਇਹ ਕੁਛ ਨਹੀਂ ਕਰਦੇ ਬੰਦੇ।
ਬਾਬਾ ਜੀ, ਹੁਣ ਤੁਸੀਂ ਆਪਣੇ ਵੱਲੋਂ ਸਾਫ਼ ਸਫਾਈ ਕਰ ਚੱਲੇ ਆ, ਜੇ ਅੱਗੇ ਫਿਰ ਇਹੀ ਹਾਲਾਤ ਰਹਿਣਗੇ ਫਿਰ?
ਅਸੀਂ ਦੇਖੋ ਜੀ ਪ੍ਰਸ਼ਾਸਨ ਨੂੰ ਵੀ ਕਹਿ ਕੇ ਜਾਵਾਂਗੇ ਇੱਥੇ ਕਿ ਪ੍ਰਸ਼ਾਸਨ ਨੂੰ ਕਹਾਂਗੇ ਉਹਨੂੰ ਬੰਦੇ ਨੂੰ ਬੁਲਾਓ ਜੀ, ਬੁਲਾ ਕੇ ਤੇ ਜੋ ਵੀ ਕਾਨੂੰਨੀ ਕਾਰਵਾਈ ਆ ਉੱਤੇ ਕੀਤੀ ਜਾਊ, ਕਰਵਾਈ ਜਾਊਗੀ। ਜੇ ਪ੍ਰਸ਼ਾਸਨ ਨਹੀਂ ਕਰੂਗਾ ਤੇ ਫਿਰ ਅਸੀਂ ਉੱਪਰ ਜਾਵਾਂਗੇ।
ਇਹ ਵੀ ਕਿਹਾ ਜਾਂਦਾ, ਸੁਣਿਆ ਹੈਗਾ ਕਿ ਵੀ ਜਿੱਥੇ ਨਿਸ਼ਾਨ ਸਾਹਿਬ ਲੱਗ ਜਾਂਦਾ ਉੱਥੋਂ ਕਦੇ ਹਟਦਾ ਨਹੀਂ ਹੈਗਾ।
ਬਿਲਕੁਲ ਨਹੀਂ ਹਟਦਾ ਨਹੀਂ ਜੀ, ਨਾ ਚੱਕਿਆ ਜਾਊਗਾ ਤੇ ਨਾ ਕੁਛ। ਇੱਥੇ ਫਿਰ ਅਸੀਂ ਆਪਣੇ ਆਪਣੇ ਆਪ ਸੇਵਾ ਸੰਭਾਲ ਕਰਾਂਗੇ ਜੀ। ਜੇ ਨਹੀਂ ਕੋਈ ਸੇਵਾ ਸੰਭਾਲ ਕਰੇਗਾ ਫਿਰ ਅਸੀਂ ਆਪ ਕਰਾਂਗੇ ਜੀ ਆਪਣੀ। ਅਸੀਂ ਪ੍ਰਸ਼ਾਸਨ ਨੂੰ ਦੱਸ ਕੇ ਜਾਵਾਂਗੇ, ਜੇ ਉਹ ਕਾਨੂੰਨੀ ਕਾਰਵਾਈ ਨਹੀਂ ਕਰੂ ਫਿਰ ਅਸੀਂ ਧਰਨਾ ਵੀ ਦੇਵਾਂਗੇ ਜੀ ਇੱਥੇ ਆਣ ਕੇ, ਕੋਈ ਚਿੰਤਾ ਨਹੀਂ ਹੈ ਕਿ ਸਾਨੂੰ ਜੀ।
ਮਤਲਬ ਇੱਥੇ ਦੀ ਸਾਂਭ ਸੰਭਾਲ ਹੁਣ ਨਿਹੰਗਾਂ ਵੱਲੋਂ ਕੀਤੀ ਜਾਏਗੀ?
ਕੀਤੀ ਜਾਊਗੀ ਜੀ, ਕੀਤੀ ਜਾਊ। ਜੇ ਨਹੀਂ ਕਰਨਗੇ ਫਿਰ ਅਸੀਂ ਕਰਾਂਗੇ ਜੀ। ਅਸੀਂ ਤੇ ਅੱਜ ਜੋ ਆਣ ਕੇ ਦੇਖਿਆ ਸਾਨੂੰ ਤੇ ਬਹੁਤ ਦੁੱਖ ਲੱਗਿਆ ਜੀ ਇਸ ਗੱਲ ਦਾ।
ਹੁਣ ਸਾਫ਼ ਸਫਾਈ ਕਰ ਚੱਲੇ?
ਹੁਣ ਅਸੀਂ ਸਾਫ਼ ਸਫਾਈ ਕਰ ਚੱਲੇ ਹਾਂ ਜੀ। ਪ੍ਰਸ਼ਾਸਨ ਨੂੰ ਕਹਿ ਦਿਓ ਬੰਦਾ ਸੱਦੋ, ਜਿਹੜਾ ਬੰਦਾ ਨਿਸ਼ਾਨ ਸਾਹਿਬ ਕੱਢਿਆ ਜਿਹਨੇ, ਤੇ ਜਿਹੜਾ ਕਹਿੰਦਾ ਵੀ ਮੈਂ ਫਲਾਣੇ ਥਾਂ ਦੇ ਬੁੜੇ ਵੱਲ ਬੈਠਾ, ਉਹਨੂੰ ਇੱਥੇ ਥਾਣੇ ਬੁਲਾਓ, ਉਹਨੂੰ ਫੋਨ ਨੰਬਰ ਵੀ ਦੇ ਕੇ ਆਵਾਂਗੇ ਇੰਚਾਰਜ ਨੂੰ।
ਅੱਛਾ, ਕੀ ਸਮਾਂ ਦੇ ਰਹੇ ਹੋ ਉਹਨਾਂ ਨੂੰ, ਕਿੰਨੇ ਕੁ ਦਿਨ ਤੱਕ ਵੀ?
ਉਹ ਤਾਂ ਕਹਿੰਦਾ ਜੀ ਮੈਂ ਸ਼ਾਮ ਤੱਕ, ਸ਼ਾਮ ਨੂੰ ਪਹੁੰਚੂਗਾ ਕਹਿੰਦਾ, ਪਰ ਅਸੀਂ ਹੁਣ ਪ੍ਰਸ਼ਾਸਨ ਨੂੰ ਕਹਿ ਕੇ ਜਾਵਾਂਗੇ ਵੀ ਜਦੋਂ ਉਹਨੇ ਸੱਦਣਾ ਸਾਨੂੰ ਵੀ ਸੱਦੋ ਜੀ ਇੱਥੇ।